ਅੰਮ੍ਰਿਤਸਰ ਦੇ ਵਿੱਚ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਦੀ ਆੜ ਦੇ ਵਿੱਚ ਸ਼ਰਾਰਤੀ ਅਨਸਰਾਂ ਨੂੰ ਦਾਖਲ ਹੋਣ ਤੋਂ ਰੋਕਣ ਦੇ ਲਈ ਸ਼੍ਰੋਮਣੀ ਕਮੇਟੀ ਦੇ ਵੱਲੋਂ ਸਕੈਨਰ ਲਗਾਉਣ ਦਾ ਕੰਮ ਸ਼ੁਰੂ ਕੀਤਾ ਗਿਆ ਹੈ। ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਘੰਟਾ ਘਰ ਬਾਹੀ ਤੇ ਦੋ ਸਕੈਨਰ ਲਗਾਏ ਜਾ ਰਹੇ ਹਨ। ਬੈਗ ਸਕੈਨਰ ਦੀਆਂ ਦੋ ਮਸ਼ੀਨਾਂ ਦੇ ਟਰਾਇਲ ਦਾ ਕੰਮ ਸ਼ੁਰੂ ਹੋ ਗਿਆ ਹੈ। ਜਾਣਕਾਰੀ ਦਿੰਦੇ ਹੋਏ ਸ੍ਰੀ ਦਰਬਾਰ ਸਾਹਿਬ ਦੇ ਡਾਟ ਆਪਰੇਟਰ ਗੁਰਜਿੰਦਰ ਸਿੰਘ ਨੇ ਦੱਸਿਆ ਕਿ ਸ਼੍ਰੋਮਣੀ ਕਮੇਟੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੇ ਜਨਰਲ ਸਕੱਤਰ ਭਾਈ ਗੁਰਚਰਨ ਸਿੰਘ ਗਰੇਵਾਲ ਦੇ ਵਿਸ਼ੇਸ਼ ਯਤਨਾਂ ਸਦਕਾ ਸੰਗਤਾਂ ਦੀ ਸਹੂਲਤ ਦੇ ਲਈ ਹਰੇਕ ਕੰਮ ਜੰਗੀ ਪੱਧਰ ਤੇ ਕੀਤਾ ਜਾ ਰਿਹਾ। ਦੱਸ ਦਈਏ ਕਿ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਜਾਣ ਵਾਲੇ ਛੇ ਰਸਤਿਆਂ ਤੇ ਸਕੈਨਰ ਮਸ਼ੀਨਾਂ ਲਗਾਈਆਂ ਗਈਆਂ ਹਨ। ਇਸ ਬਾਰੇ ਦੋ ਕੰਪਨੀਆਂ ਦੀਆਂ ਸਕੈਨਿੰਗ ਮਸ਼ੀਨਾਂ ਦੇ ਟਰਾਇਲ ਸ਼ੁਰੂ ਕੀਤੇ ਗਏ ਹਨ ਅਤੇ ਜਿਹੜੀ ਮਸ਼ੀਨ ਸਹੀ ਕੰਮ ਕਰੇਗੀ, ਉਸ ਕੰਪਨੀ ਦੀਆਂ ਮਸ਼ੀਨਾਂ ਲੋੜ ਵਾਸਤੇ ਸਥਾਨਾਂ ਤੇ ਚੌਵੀ ਘੰਟੇ ਕੰਮ ਕਰਨਗੀਆਂ। ਇਸ ਤੋਂ ਇਲਾਵਾ ਕਿਸ ਜਗ੍ਹਾ ਤੇ ਕਿੰਨੀਆਂ ਮਸ਼ੀਨਾਂ ਲੱਗਣਗੀਆਂ ਅਤੇ ਕਿਵੇਂ ਕੰਮ ਕਰਨਗੀਆਂ, ਆਓ ਸੁਣਦੇ ਹਾਂ।
ਨਛੱਤਰ ਸਿੰਘ ਜੀ।
ਇਹ ਕਿੱਥੋਂ ਆਏ ਜੀ?
ਮੋਗੇ ਤੋਂ ਜੀ।
ਕੀ ਕਹਿਣਾ ਚਾਹੁੰਦੇ ਜਿਹੜਾ ਐਸਜੀਪੀਸੀ ਵੱਲੋਂ ਉਪਰਾਲਾ ਕੀਤਾ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼੍ਰੋਮਣੀ ਕਮੇਟੀ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਉਪਰਾਲਾ ਕੀਤਾ। ਬੇਅਦਬੀਆਂ ਇੰਨੀਆਂ ਹੋ ਰਹੀਆਂ ਥਾਂ ਥਾਂ 'ਤੇ, ਸਾਰੇ ਮੰਦਰ, ਗੁਰਦੁਆਰਾ, ਧਾਰਮਿਕ ਸਥਾਨਾਂ 'ਤੇ ਸਾਰੇ ਜਿਹੇ ਉਪਰਾਲਾ ਕਰਨਾ ਚਾਹੀਦਾ। ਇਹ ਲੋਕਾਂ ਦੇ ਭਲੇ ਵਾਸਤੇ ਹੀ ਹੈ, ਕਿਉਂਕਿ ਹਾਲਾਤ ਇੰਨੇ ਮਾੜੇ ਹੋ ਚੁੱਕੇ ਹੈ ਕਿ ਥਾਂ ਥਾਂ ਬੇਅਦਬੀਆਂ ਹੋ ਰਹੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਲ- ਲੱਗਦਾ ਕਿ ਇਹਦੇ ਨਾਲ ਮਰਿਆਦਾ ਕਾਇਮ ਰਹੇਗੀ ਸਿੱਖਾਂ ਦੀ?
ਹਾਂਜੀ।
ਕਈ ਮਰਿਆਦਾ ਭੰਗ ਦੀ ਭੰਗ ਹੁੰਦੀ ਫਿਰਦੀ, ਕਈ ਚੈਨੀ ਖੈਣੀ ਅੰਦਰੋਂ ਨਿਕਲਦੇ ਆਏ।
ਹਾਂਜੀ, ਗੁਰਦੁਆਰਾ ਦੇ ਅੰਦਰ ਬਾਬਾ ਜੀ ਬਹੁਤ ਜ਼ਿਆਦਾ ਮਰਜ਼ਾਦਾ ਭੰਗ ਹੋ ਰਹੀ ਹੈ, ਥਾਂ ਥਾਂ 'ਤੇ ਬੇਅਦਬੀਆਂ ਹੋ ਰਹੀਆਂ। ਉਹਨਾਂ ਨੂੰ ਰੋਕਣ ਵਾਸਤੇ ਸ਼੍ਰੋਮਣੀ ਕਮੇਟੀ ਨੇ ਜਿਹੜੀ ਆ ਮਸ਼ੀਨ ਲਾਈ ਗਈ ਹੈ, ਇਹ ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ, ਆਪਣਾ ਨਾਮ ਦੱਸ ਕੇ।
ਮੇਰਾ ਨਾਮ ਕੁਲਵੰਤ ਸਿੰਘ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਕੀ ਕਹਿਣਾ ਚਾਹੋਗੇ ਜਿਹੜਾ ਉਪਰਾਲਾ ਕੀਤਾ ਗਿਆ?
ਇੱਥੇ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਵਾ। ਇਹ ਜਿਹੜਾ ਉਪਰਾਲਾ ਵਾ, ਇਹ ਅੱਜ ਤੋਂ ਦਸ ਸਾਲ ਪਹਿਲਾਂ ਹੋ ਜਾਣਾ ਚਾਹੀਦਾ ਸੀ, ਪਰ ਫਿਰ ਵੀ ਇਹਨਾਂ ਨੇ ਬਹੁਤ ਵਧੀਆ ਕੀਤਾ ਵਾ ਇਹ ਅੱਜ। ਹਾਂਜੀ।
ਲੱਗਦਾ ਕੀ ਫਾਇਦਾ ਹੋਵੇਗਾ ਇਸ ਮਸ਼ੀਨ ਦੇ?
ਇਹਦੇ ਵਿੱਚ ਇਹ ਫਾਇਦਾ ਹੋਏਗਾ ਜੀ, ਇਹਦੇ ਵਿੱਚ ਜੁੱਤੀ, ਚੱਪਲ, ਕੋਈ ਬੂਟ ਵਗੈਰਾ, ਕੋਈ ਤਮਾਕੂ, ਸਿਗਰਟ, ਬੀੜੀ, ਉਹ ਸਭ ਇਹਦੇ ਵਿੱਚ ਨਜ਼ਰ ਆਵੇਗਾ ਤੇ ਉਹਨੂੰ ਬਾਹਰ ਕੱਢਿਆ ਜਾਵੇਗਾ ਬੈਗ ਨੂੰ। ਬੈਗ ਦੇ ਵਿੱਚ ਸੰਗਤ ਨੂੰ ਇਹੋ ਅਪੀਲ ਹੈ ਕਿ ਉਹ ਬੈਗ ਦੇ ਵਿੱਚ ਕੋਈ ਜੁੱਤੀ ਚੱਪਲ ਨਾ ਲੈ ਕੇ ਆਵੇ, ਕੋਈ ਪਾਨ, ਬੀੜੀ, ਸਿਗਰਟ, ਖੈਣੀ, ਤਮਾਕੂ, ਬੀੜੀ ਨਾ ਲੈ ਕੇ ਆਵੇ, ਉਹ ਬਾਹਰ ਹੀ ਛੱਡ ਕੇ ਆਵੇ ਤਾਂ ਕਿ ਸਾਨੂੰ ਮਸ਼ੀਨਾਂ ਲਾਉਣ ਦੀ ਲੋੜ ਨਾ ਪਵੇ।
ਸੰਗਤ ਨੂੰ ਕੀ ਅਪੀਲ ਕਰਨਾ ਚਾਹੋਗੇ ਤੁਸੀਂ?
ਇਹ ਇਸੇ ਕਰਕੇ ਮਸ਼ੀਨਾਂ ਲਾਈਆਂ ਗਈਆਂ ਵਾ ਕਿ ਇਹ ਲੋਕ ਸਮਝਦੇ ਨਹੀਂ ਗੇ ਤੇ ਜੁੱਤੀ ਚੱਪਲ ਬੈਗ ਦੇ ਵਿੱਚ ਲੈ ਕੇ ਆ ਜਾਂਦੇ ਨੇ ਤੇ ਗੁਰੂ ਘਰ ਦੀ ਮਰਿਆਦਾ ਨੂੰ ਠੇਸ ਪਹੁੰਚਦੀ ਆ। ਇਸ ਕਰਕੇ
ਇਹ ਲੱਗਦਾ ਕਿ ਬੇਅਦਬੀ ਹੋਈ ਰੁਕਣੀ?
ਹਾਂਜੀ, ਇਹ ਬੇ ਇਹਦੇ ਨਾਲ ਬੇਅਦਬੀ ਤੇ ਕਾਫੀ ਅਸਰ ਪਊਗਾ, ਰੁਕਣ ਰੋਕਣ ਦੇ ਵਿੱਚ ਕਾਫੀ ਪ੍ਰਭਾਵ ਆਊਗਾ ਇਹਦੇ ਵਿੱਚ।
ਜੀ, ਆਪਣਾ ਨਾਮ ਦੱਸ ਕੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ Gurdavinder Singh, data entry operator.
Sir, ਕੀ ਕਹਿਣਾ ਚਾਹੋਗੇ, ਕੀ ਉਪਰਾਲਾ ਕੀਤਾ ਗਿਆ ਜੀ ਹਰਮੰਦਰ ਸਾਹਿਬ ਦੇ ਅੰਦਰ?
ਇਹ ਜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਆਉਣ ਵਾਲੀਆਂ ਸੰਗਤਾਂ ਵਾਸਤੇ ਸਹੂਲਤ ਦਾ ਹੈ। ਇਹਦੇ ਵਿੱਚ ਜਿਸ ਤਰ੍ਹਾਂ ਕੋਈ ਵੀ ਬੈਗ ਹੈ, ਬੈਗ ਦੇ ਵਿੱਚ ਕੋਈ ਵੀ ਕੋਈ ਚੀਜ਼ ਜਿਹੜੀ ਹੈ, ਕੋਈ ਵਿਵਰਜਿਤ ਜਿਹੜੀ ਵੀ ਚੀਜ਼ ਹੈ, ਜਿਸ ਤਰ੍ਹਾਂ ਜੋੜੇ ਹੋ ਗਏ ਜਾਂ ਕੋਈ ਨਸ਼ੀਲੀ ਚੀਜ਼ ਜਾਂ ਕੋਈ ਇਹੋ ਜਿਹੀ ਚੀਜ਼ ਜਿਹੜੀ ਉਹ ਸਾਰੀ ਸਕੈਨ ਹੋ ਜਾਏਗੀ, ਜਿਵੇਂ ਏਅਰਪੋਰਟ ਵਗੈਰਾ 'ਤੇ ਆਪਾਂ ਦੇਖਦੇ ਲੱਗੀਆਂ ਹੋਈਆਂ ਨੇ। ਅਤੇ ਆਉਣ ਵਾਲੀ ਸੰਗਤ ਵਾਸਤੇ ਬਹੁਤ ਵੱਡੀ ਸਹੂਲਤ ਹੈ, ਕਿਉਂਕਿ ਇਕੱਲੇ ਇਕੱਲੇ ਸੰਗਤ ਨੂੰ ਆਪਾਂ ਬੈਗ ਨੂੰ ਹੱਥ ਦੇ ਨਾਲ ਚੈੱਕ ਕਰਨ ਵਿੱਚ ਬਹੁਤ ਜ਼ਿਆਦਾ ਸਮਾਂ ਲੱਗਦਾ ਸੀ, ਕਿਉਂਕਿ ਸੰਗਤ ਦੀ ਜਿਹੜੀ ਤਾਜ਼ਾ ਬਹੁਤ ਵੱਡੀ ਤਾਦਾਦ ਦੇ ਵਿੱਚ ਸੰਗਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਹਰ ਰੋਜ਼ ਆਉਂਦੀ ਹੈ ਰੋਜ਼ਾਨਾ। ਉਹਨਾਂ ਨੂੰ ਚੈੱਕ ਕਰਨ ਵਾਸਤੇ ਮਸ਼ੀਨਾਂ ਦੀ ਬਹੁਤ ਜ਼ਿਆਦਾ ਵੱਡੀ ਸਮੇਂ ਦੀ ਜ਼ਰੂਰਤ ਸੀਗੀ।
ਸਰ, ਲੱਗ- ਚਾਰੇ ਦਰਵਾਜ਼ੇ ਗੇਟਾਂ ਦੇ ਅੰਦਰ ਲੱਗੂਗੀ ਜੀ?
ਹਾਂਜੀ, ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜਲਦੀ ਸਾਰੇ ਦਰਵਾਜ਼ਿਆਂ 'ਤੇ ਲੱਗੇਗੀ।
ਸਰ, ਲੱਗਦਾ ਕਿ ਜਿੱਦਾਂ ਬ- ਅਹ ਮਰਿਆਦਾ ਦਾ ਕਈਆਂ ਨੂੰ, ਪਰਦੇਸੀ ਲੋਕਾਂ ਨੂੰ ਪਤਾ ਨਹੀਂ ਹੈਗਾ, ਪਰ ਇਹਦੇ ਨਾਲ ਮਰਿਆਦਾ ਕਾਇਮ ਰਹੇਗੀ?
ਹਾਂਜੀ ਹਾਂਜੀ, ਜਿਵੇਂ ਹੁਣ ਅਦਰ ਸਟੇਟ ਤੋਂ ਆਉਣ ਵਾਲੇ ਲੋਕ ਨੇ, ਉਹਨਾਂ ਨੂੰ ਨਹੀਂ ਪਤਾ ਕਿ ਆਪਾਂ ਜੋੜਾ ਅੰਦਰ ਲੈ ਕੇ, ਕਈ ਬੈਗਸ ਦੇ ਵਿੱਚ ਆਪਣਾ ਜੋੜਾ ਪਾ ਕੇ ਲੈ ਕੇ ਆ ਜਾਂਦੇ, ਅੰਦਰ ਪ੍ਰਵੇਸ਼ ਕਰ ਜਾਂਦੇ ਨੇ, ਠੀਕ ਹੈ। ਇਸ ਕਰਕੇ ਉਹਨਾਂ ਨੂੰ ਵੀ ਚੈੱਕ ਕਰ ਸਕਦੇ ਹਾਂ ਆਪਾਂ। ਬਾਕੀ ਉਹਨਾਂ ਨੂੰ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਜਾਣਕਾਰੀ ਵੀ ਦੇਵਾਂਗੇ। ਬਾਹਰ ਜਿਵੇਂ ਤੁਸੀਂ ਦੇਖਦੇ ਹੋ, ਆਪਣੇ ਸੱਜੇ ਹੱਥ ਜਿੱਥੇ ਤੁਸੀਂ ਖੜ੍ਹੇ ਹੋ, ਉੱਥੇ ਸਕਰੀਨ ਲੱਗੀ ਹੁੰਦੀ ਹੈ, ਉਹਦੇ ਉੱਤੇ ਸਾਰੀਆਂ ਹਦਾਇਤਾਂ ਲਿਖੀਆਂ ਵੀ ਹੋਈਆਂ ਨੇ, ਸਾਰੇ ਹਰ ਹਰੇਕ ਭਾਸ਼ਾ ਦੇ ਵਿੱਚ ਲਿਖ ਕੇ ਆਉਂਦੀਆਂ ਨੇ। ਪਰ ਫਿਰ ਵੀ ਜਿਹੜੀ ਇਹ ਬਹੁਤ ਵੱਡੀ ਸਮੇਂ ਦੀ ਜ਼ਰੂਰਤ ਸੀਗੀ।
ਲੱਗਦਾ ਕਿ ਇਸ ਸੈਂਸਰ ਦਾ ਫਾਇਦਾ ਹੋਵੇਗਾ ਐਸਜੀਪੀਸੀ ਨੂੰ?
ਬਹੁਤ ਵੱਡਾ, ਹਾਂਜੀ, ਬਹੁਤ ਵੱਡਾ ਫਾਇਦਾ ਹੋਏਗਾ, ਬਹੁਤ ਵੱਡੀ ਸੰਗਤਾਂ ਵਾਸਤੇ ਵੀ ਅਤੇ ਐਸ ਜੀ ਪੀ ਸੀ ਵਾਸਤੇ ਵੀ ਸਹੂਲਤ ਹੋਊਗੀ।
ਸੰਗਤ ਨੂੰ ਕੀ ਅਪੀਲ ਕਰਨਾ ਚਾਹੋ?
ਸੰਗਤ ਨੂੰ ਇਹ ਬੇਨਤੀ ਕਰਦੇ ਹਾਂ ਕਿ ਜਿਸ ਤਰ੍ਹਾਂ ਤੁਹਾਨੂੰ ਸੇਵਾਦਾਰ ਸਾਡੇ ਬੇਨਤੀ ਕਰਦੇ ਨੇ, ਜਿਹੜੀ ਮਰਿਆਦਾ ਦਾ ਖਾਸ ਖਿਆਲ ਰੱਖਿਆ ਜਾਵੇ, ਪੂਰੀ ਸ਼ਰਧਾ ਭਾਵਨਾ ਦੇ ਨਾਲ ਤੁਸੀਂ ਆਓ ਅਤੇ ਕੋਈ ਵੀ ਵਰਜਿਤ ਚੀਜ਼ ਜਿਹੜੀ ਹੈ ਉਹਨੂੰ ਨਾ ਲੈ ਕੇ ਆਓ।